ਮਿੱਤਰੋ, ਸਤਿ ਸ੍ਰੀ ਅਕਾਲ ਜੀ। ਨਵੇਂ ਵਲੌਗ 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਆਪਾਂ ਜਿਹੜੇ ਟਰੈਕਟਰ ਸੇਲ ਪਰਚੇਜ਼ ਰਿਪੇਅਰ ਦਾ ਕੰਮ ਤਾਂ ਚਲੋ ਕਰਦੇ ਹੀ ਹਾਂ, ਜੇਸੀਬੀਆਂ ਦਾ ਵੀ। ਅੱਜ ਆਪਾਂ ਤੁਹਾਨੂੰ ਦਿਖਾਉਂਦੇ ਜਿਹੜਾ ਆਪਣੇ ਕੋਲ ਸਪੇਅਰ ਪਾਰਟ ਦਾ ਸਟਾਕ ਪਿਆ, ਉਹ ਦਿਖਾਵਾਂਗੇ ਅੱਜ ਆਪਾਂ ਤੁਹਾਨੂੰ ਦੁਕਾਨ ਤੇ ਪਹੁੰਚ ਕੇ। ਬਸ ਆਪਾਂ ਦੁਕਾਨ ਤੇ ਪਹੁੰਚ ਚੱਲੇ। ਆ ਖੜੀ ਆਪਣੀ ਮਸ਼ੀਨਾਂ। ਲਓ ਬਾਬੇ, ਇੱਧਰ ਆਪਣੇ ਸੇਲ ਵਾਲੇ ਟਰੈਕਟਰ ਖੜੇ ਆ। ਉਹ ਆ ਗਿਆ ਆਪਣਾ ਸ਼ੋਰੂਮ। ਉਸ ਦੇ ਨਾਲ ਵੀਰੇ, ਪਹਿਲਾਂ ਤਾਂ ਆਪਣਾ ਚੌਹਾਨ ਟਰੈਕਟਰ ਇੰਸਟਾਗ੍ਰਾਮ ਤੇ YouTube ਵਾਲਾ ਚੌਹਾਨ ਟਰੈਕਟਰ ਪੇਜ ਫੋਲੋ ਕਰ ਲਓ ਤੇ ਇਸ ਦੇ ਉੱਪਰ ਆਪਣੀ ਟਰੈਕਟਰਾਂ ਦੀ ਸੇਲ ਪਰਚੇਜ਼ ਦੀ ਵੀਡੀਓ ਤੇ ਚੌਹਾਨ ਟਰੈਕਟਰ ਜਿਹੜਾ ਇੰਸਟਾ ਵਾਲਾ, ਸਾਰੀਆਂ ਇਹਨਾਂ ਪਰ ਆਪਾਂ ਵੀਡੀਓ ਪਾਉਂਦੇ ਰਹਿੰਦੇ। ਜਿਹੜੀ ਕੋਈ ਨਵੀਂ ਟੈਕਨੀਕਲੀ ਆਈਟਮ ਸਪੇਅਰ ਪਾਰਟ ਦੀ ਹੁੰਦੀ ਹੈ ਤੇ ਟਰੈਕਟਰ ਸੇਲ ਪਰਚੇਜ਼ ਦੀ, ਉਹ ਵੀ ਐਡ ਕਰ ਲਿਓ। ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰਿਓ ਚੈਨਲ ਨੂੰ। ਹਾਂਜੀ ਬਾਬੇ, ਅੱਜ ਦਾ ਵੀਡੀਓ ਦਾ ਕਨਸੈਪਟ ਹੈਗਾ ਆਪਣਾ ਸਪੇਅਰ ਪਾਰਟ ਦਾ। ਜਿਹੜਾ ਆਪਣੇ ਕੋਲ ਟਰੈਕਟਰ ਸੇਲ ਪਰਚੇਜ਼ ਦਾ ਤਾਂ ਚਲੋ ਕੰਮ ਹੈਗਾ ਹੀ ਹੈਗਾ, ਰਿਪੇਅਰ ਵੀ ਆਪਾਂ ਕਰਦੇ ਹੀ ਆ। ਜਿਹੜਾ ਸਪੇਅਰ ਪਾਰਟ ਦਾ ਕੰਮ ਹੈ, 4-5 ਸਾਲ ਤੋਂ ਸ਼ੁਰੂ ਕੀਤਾ। ਆਪਾਂ ਤੁਹਾਨੂੰ ਸਪੇਅਰ ਪਾਰਟ ਦਿਖਾਉਂਦੇ ਹਾਂ, ਆਪਣੇ ਕੋਲ ਕਿਹੜੇ ਕਿਹੜੇ ਟਰੈਕਟਰ ਦਾ ਸਪੇਅਰ ਪਾਰਟ ਹੈ, ਕਿਹੜੀ ਕਿਹੜੀ ਆਈਟਮ ਹੁੰਦੀ ਹੈ। ਅੱਜ ਜਿਵੇਂ ਸਭ ਤੋਂ ਪਹਿਲੀ ਗੱਲ ਤਾਂ ਆਪਣੇ ਕੋਲੇ ਫਾਲੇ ਬਹੁਤ ਮਸ਼ਹੂਰ ਨੇ ਆਪਣੇ। ਇਹ ਫਾਲੇ ਮੋਟੇ ਵੀ ਦੇਖੋ, ਇਹ ਕਮਾਣੀ ਦੇ ਫਾਲੇ ਨੇ ਜੀ। ਕੀਮਤ 'ਚ ਕਿੱਲੋ ਵਾਲੇ ਫਾਲਿਆਂ ਨਾਲੋਂ ਥੋੜੇ ਜਿਹੇ ਮਹਿੰਗੇ ਹੁੰਦੇ ਆ, ਪਰ ਚੀਜ਼ ਬਹੁਤ ਘੈਂਟ ਹੈ। ਜੈਕੋ ਕੰਪਨੀ ਦੇ ਫਾਲੇ ਨੇ। ਇੱਧਰ ਆ ਜਾਂਦੀਆਂ ਜੀ ਸੀਲਾਂ ਪਾਰਟਸ ਸਾਰੇ, A to Z ਸੀਲਾਂ ਇੱਧਰ ਆ ਜਾਂਦੀਆਂ ਨੇ। ਪਿੱਛੇ ਫਾਰਮ ਟਰੈਕ ਦੀਆਂ ਰੀਜਨਲ, ਸਵਰਾਜ ਦੀਆਂ ਰੀਜਨਲ, ਮਹਿੰਦਰੇ ਦੀਆਂ ਰੀਜਨਲ। ਬਾਕੀ ਗੱਲ ਕਰਦੇ ਹਾਂ ਆਪਣੇ ਕੋਲੇ ਕਿਹੜੇ ਕਿਹੜੇ ਟਰੈਕਟਰ ਦਾ ਪਾਰਟ ਹੈ। ਆਪਣੇ ਕੋਲੇ ਸਵਰਾਜ ਟਰੈਕਟਰ ਦਾ ਸਾਰਾ ਜੈਨੂਅਨ ਪਾਰਟ ਹੈਗਾ ਜੀ। ਕਲੱਚ ਪਲੇਟਾਂ ਕਿਆ ਹੋ ਗਿਆ ਜੀ, ਫਿਲਟਰ ਕਿੱਟਾਂ, ਵਾਟਰ ਬਾਡੀਆਂ, ਗੇਅਰ ਦੇ ਪਾਰਟ, ਬੈਰਿੰਗ ਸਾਰੇ ਤਰ੍ਹਾਂ ਦੇ ਜੀ, ਲਿਫਟ ਦਾ ਸਮਾਨ, ਕਰਾਊਨ ਪਿਨੀਅਨ, ਸਟਾਰ ਕਿੱਟਾਂ ਹੋ ਗਈਆਂ, ਮੂਹਰਲੇ ਹਿੱਸੇ ਦਾ ਸਮਾਨ ਹੋ ਗਿਆ, ਇੰਜਣ ਦਾ ਸਮਾਨ ਹੋ ਗਿਆ, ਸਾਰਾ ਰੀਜਨਲ ਜੈਨੂਅਨ ਮਿਲੂਗਾ ਜੀ ਆਪਣੇ ਕੋਲੇ ਸਵਰਾਜ ਆ। ਉਹਦੇ ਨੰਬਰ ਦੂਜੇ ਤੇ ਆ ਗਈਆਂ ਜੀ ਲਾਈਟਾਂ ਦਾ ਪਾਰਟ। ਲਾਈਟਾਂ ਸਾਰੇ ਟਰੈਕਟਰਾਂ ਦੀਆਂ ਅਵੇਲੇਬਲ ਨੇ, ਹਾਈਲਕਸ ਤੇ ਰੀਜਨਲ। ਟਰੈਕਟਰਾਂ ਤੇ ਲੱਗਣ ਵਾਲੇ ਸ਼ੀਸ਼ੇ ਸ਼ੂਸ਼ੇ, ਏਅਰ ਕਲੀਨਰਾਂ ਸ਼ੀਸ਼ੇ, ਏਅਰ ਫਿਲਟਰ ਰੀਜਨਲ ਸਾਰੇ, ਲਿਫਟ ਫਿਲਟਰ ਰੀਜਨਲ ਸਾਰੇ, ਫਾਰਮ ਟਰੈਕ ਦੇ ਏਸੀ ਗਲਾਸ ਵਗੈਰਾ ਸਾਰੇ ਰੀਜਨਲ ਪਏ ਆ। ਆ ਬੈਂਡੀਆਂ ਵਗੈਰਾ ਆ ਗਈਆਂ। ਆ ਤੇਲ ਬ੍ਰੇਕਾਂ ਕਰਨ ਵਾਲਾ 855 ਨੂੰ ਸਮਾਨ ਆ ਗਿਆ। ਮੂਹਰਲੇ ਹਿੱਸੇ ਦਾ ਸਮਾਨ, ਗੁੱਲ ਪਿਨੀਅਨ, ਕਰਾਊਨ ਪਿਨੀਅਨ, ਮੈਸੀ ਦਾ ਰੀਜਨਲ ਪਏ ਆ। RR ਦੇ ਜਿਹੜੇ ਕੱਲੇ ਪਿਨੀਅਨ ਲੋਕ ਪਾਉਣਾ ਚਾਹੁੰਦੇ, ਉਹ ਵੀ ਪਏ ਆ। ਫਾਰਮ ਟਰੈਕ ਦੀਆਂ ਸਲੀਵਾਂ ਵਗੈਰਾ ਸਾਰੀਆਂ ਪਈਆਂ। ਉਸ ਤੋਂ ਬਾਅਦ ਚਿਕਨ ਨਟ ਵਗੈਰਾ, ਗਰੀਸ ਗੰਨਾਂ, ਟੂਟੀਆਂ ਟਾਟੀਆਂ ਜਿਹੜੀਆਂ ਡੀਜ਼ਲ ਟੈਂਕੀ ਦੀਆਂ ਹੁੰਦੀਆਂ, ਟੈਂਕੀ ਦੇ ਰਬਟਾਂ ਰੂਬਟਾਂ, ਸਾਰੇ ਤਰ੍ਹਾਂ ਦਾ ਸਮਾਨ ਪਿਆ ਵੀਰੇ ਆਪਣੇ ਕੋਲ। ਫਾਰਮ ਟਰੈਕ, ਜਿਹੜੇ ਮਰਜ਼ੀ ਟਰੈਕਟਰ ਦਾ ਸਮਾਨ ਲੈ ਲਿਓ। ਆਹ STL ਦੇ ਓਰੀਜਨਲ ਬੋਲਟ ਬਰੀਕ ਚੂੜੀ ਦੇ ਜਿਹੜੇ ਆਮ ਮਿਲਦੇ ਨਹੀਂ, ਇਹ ਆਪਾਂ ਜਿਹੜੇ ਟਰੈਕਟਰਾਂ ਨੂੰ ਲਾ ਕੇ ਸਾਰੇ ਰੱਖੇ ਹੋਏ ਆ। ਇੱਕ ਆਹ ਪਾਵਰ ਸਟੀਅਰਿੰਗ ਵਾਲੀਆਂ ਪਾਈਪਾਂ ਫਾਰਮ ਟਰੈਕ ਦੀਆਂ, ਇਹ ਵੀ ਸਾਰੀਆਂ ਰੱਖੀਆਂ ਹੋਈਆਂ। ਫਰ ਹੋ ਗਏ, ਮੂਹਰਲੇ ਹਿੱਸੇ ਦੇ ਬੁਸ਼ ਵਗੈਰਾ, ਚਾਬੀਆਂ ਪਾਣੇ, ਟੂਲ ਦਾ ਵੀ ਸਮਾਨ ਆਪਣੇ ਕੋਲ ਹੁੰਦਾ। ਆਹ ਚੈੱਕ ਨਟ ਹੋ ਗਏ ਸਾਰੇ ਟਰੈਕਟਰਾਂ ਦੇ। ਉਹਦੇ ਬਾਅਦ ਗੱਲ ਕਰਦੇ ਹਾਂ ਫਾਰਮ ਟਰੈਕ ਦੀ। ਫਾਰਮ ਟਰੈਕ ਦਾ ਵੀ ਸਾਰੀ ਵੈਰਾਈਟੀ ਪਈ ਹੈ। ਫਾਰਮ ਟਰੈਕ ਦੇ ਨੰਬਰ 1 ਤੇ ਕਲੱਚ ਪਲੇਟਾਂ, ਫਿੰਗਰ ਕਿੱਟਾਂ ਤੇ ਹੌਸ ਪਾਈਪਾਂ ਦੀਆਂ ਕਿੱਟਾਂ ਓਰੀਜਨਲ ਪਈਆਂ, ਬ੍ਰੇਕਾਂ ਸਮਾਨ ਸਾਰਾ ਓਰੀਜਨਲ ਪਿਆ। ਆਹ ਗੇਅਰ ਪਾਰਟ A to Z ਨੇ ਜੀ, ਗੇਅਰ ਦੇ ਬੈਰਿੰਗ, ਲੌਕ ਕਿੱਟਾਂ, ਸਾਰਾ ਕੁਝ, ਕਪਲੀਨਾਂ ਜਿਹੜੇ ਕੜੇ ਕੁੜੇ ਚੜ੍ਹਦੇ ਨੇ ਉਹ ਵੀ ਪਏ ਨੇ। ਆਹ ਲਿਫਟ ਦਾ ਸਾਰਾ ਸਮਾਨ ਹੋ ਗਿਆ, ਸ਼ਾਫਟਾਂ ਸ਼ੂਫਟਾਂ, ਚੂਹੇ ਚਾਹੇ ਜੀ। ਆਹ ਵੀ ਗੇਅਰ ਦਾ ਸਮਾਨ ਆ। ਨੀਚੇ ਆ ਕੇ ਸਪੈਂਡਲ ਸਾਰੇ ਤਰ੍ਹਾਂ ਦੇ, 36 10 ਦੇ, ਫਾਰਮ ਟਰੈਕ 60 ਦੇ, 36 20 ਦੇ, ਹਨਾ। ਉਹਦੇ ਬਾਅਦ ਆ ਜਾਂਦਾ ਜੀ ਪ੍ਰੀਤ ਦਾ ਸਮਾਨ। ਪ੍ਰੀਤ ਦਾ ਵੀ ਸਮਾਨ ਆਪਣੇ ਕੋਲ ਰੈਗੂਲਰ ਆਈਟਮ ਸਾਰੀ ਪਈ ਹੈ ਆਪਣੇ ਕੋਲ ਏਜੰਸੀ ਕਰਕੇ। ਫਾਰਮ ਟਰੈਕ ਦੀਆਂ ਸੀਲਾਂ ਵਗੈਰਾ ਸਾਰਾ ਕੁਛ ਹੀ ਪਿਆ A to Z ਵੀਰੇ ਆਪਣੇ ਕੋਲ। ਫਾਰਮ ਟਰੈਕ ਦੇ ਬ੍ਰੇਕ ਡਰਮ ਜਿਹੜੇ 3600 ਨੂੰ ਆਉਂਦੇ ਨੇ, ਉਹ ਵੀ ਓਰੀਜਨਲ ਪਏ ਨੇ। ਆਹ ਹੋ ਗਏ ਆਪਣਾ ਇਹਦੇ ਫਰ ਓਰੀਜਨਲ ਲੋਹੇ ਵਾਲੇ। ਆਹ ਪਾਣੀ ਵਾਲੀਆਂ ਟੈਂਕੀਆਂ ਵਗੈਰਾ, ਲਿਫਟ ਫਿਲਟਰ, ਸਟੀਅਰਿੰਗ ਵੀਲ ਦੋਨੇ ਤਿੰਨੇ ਤਰ੍ਹਾਂ ਦੇ, ਹੁੱਕ ਦੀਆਂ ਪਿੰਨਾਂ ਪੁੰਨਾਂ ਸਾਰੇ ਸਾਈਜ਼ ਦੀਆਂ ਪਈਆਂ। ਆਹ ਲਿਫਟ ਵਾਲੀਆਂ ਜਿਹੜੀਆਂ ਆਪਣੇ ਟਰੈਕਟਰਾਂ ਦੀਆਂ ਆਰਮਾਂ ਵਗੈਰਾ ਸਾਰੀਆਂ ਪਈਆਂ, ਫਲਾਈ ਵੀਲ ਪਏ ਆ, ਕਰਾਊਨ ਪਿਨੀਅਨ ਫਾਰਮ ਟਰੈਕ ਦਾ, ਜੂ ਹੋ ਗਏ, 855 ਡੰਡੇ ਡੁੰਡੇ, ਸਾਰਾ A to Z ਪਿੰਨਾਂ ਪੁੰਨਾਂ ਪਈਆਂ, ਸਵਰਾਜ ਦੀਆਂ ਬੈਂਡੀਆਂ ਹੋ ਗਈਆਂ, ਬੈਂਜੋ ਬੋਲਟ ਹੋ ਗਏ, ਏਅਰ ਗ੍ਰਾਈਂਡਰਾਂ ਦੀਆਂ ਜਾਲੀਆਂ, ਸਟੈਬਲਾਈਜ਼ਰਾਂ ਦਾ ਸਮਾਨ, ਹੱਬਾਂ, ਮਹਿੰਦਰਾ ਦੇ ਓਰੀਜਨਲ ਸਪੈਂਡਲ, ਗੁੱਲੇ ਹੋ ਗਏ, ਸਵਰਾਜ ਦੇ ਓਰੀਜਨਲ ਸਪੈਂਡਲ ਹੋ ਗਏ, ਮੈਸੀ ਦੀਆਂ ਰੇਸਾਂ। ਤੇ ਬਾਅਦ ਜੀ ਆਪਣੇ ਕੋਲ ਸਟੈਬਲਾਈਜ਼ਰ ਆ ਗਏ ਜਿਹੜੇ ਟਰੈਕਟਰਾਂ ਦੇ ਸਟ੍ਰੋ ਬਾਰਾਂ ਕਹਿੰਦੇ ਆ ਜਿਨ੍ਹਾਂ ਨੂੰ ਆਪਾਂ, ਓਰੀਜਨਲ ਸਟ੍ਰੋ ਬਾਰਾਂ ਵੀ ਪਈਆਂ ਸਟੈਪ। ਉਹਦੇ ਬਾਅਦ ਫੁੱਟ ਰੈਸਟ ਪਿਆ, ਫੋਰਡ ਦੀ ਜਾਲੀ ਹੈਗੀ ਹੈ। ਐਕਸਲ ਸਾਰੇ ਟਰੈਕਟਰਾਂ ਦੇ ਤਕਰੀਬਨ ਪਏ ਨੇ, ਜੈਨ ਸਾਰੇ ਟਰੈਕਟਰਾਂ ਤੇ, ਗੈਸਕਟ ਸਾਰੇ ਟਰੈਕਟਰਾਂ ਦੇ ਹੁੰਦੇ ਨੇ ਆਪਣੇ ਕੋਲੇ। ਹੱਬਾਂ ਹੋ ਗਈਆਂ, ਫਲਾਈ ਵੀਲ ਕੜੇ ਹੋ ਗਏ, ਜੈਨ A to Z parts ਹੋ ਗਏ, ਲਿੰਕਾਂ ਦੀ ਵੈਰਾਈਟੀ। ਓਰੀਜਨਲ 6055 the farm track the silencer ਪਿਆ, ਟਾਪ ਲਿੰਕਾਂ ਪਈਆਂ ਨੇ, ਲੇਵਲਿੰਗ ਜੈਕ ਪਏ ਨੇ। ਉਹਦੇ ਬਾਅਦ ਆਪਣੇ ਕੋਲੇ ਸਲੈਂਸਰ ਸਾਰੇ ਟਰੈਕਟਰਾਂ ਦੇ ਪਏ ਨੇ। ਆਹ ਹੋ ਗਏ ਰੂਟਾਵੀਟਰਾਂ ਦੇ ਜੈਨ। ਮੈਂ ਆਪਣਾ 855 ਦਾ ਬੈਟਰੀ ਬਾਕਸ ਹੋ ਗਿਆ। ਆਹ ਹੋ ਗਈਆਂ ਪ੍ਰੈਸ਼ਰ ਪਲੇਟਾਂ ਕੰਪਲੀਟ, ਵਾਸ਼ਰਾਂ ਵਗੈਰਾ, ਅਡਾਪਟਰ ਵਗੈਰਾ ਸਾਰੇ ਪਏ ਹੁੰਦੇ ਨੇ ਆਪਣੇ ਕੋਲੇ। ਉਸ ਤੋਂ ਬਾਅਦ ਜਿਹੜੀਆਂ ਸੀਟ ਦੀਆਂ ਗੱਦੀਆਂ ਹੋ ਗਈਆਂ, ਇਹ ਵੀ ਸਾਰੇ ਬੜੀ ਢੋ, ਛੋਟੀ ਢੋ ਪਈਆਂ ਨੇ, ਪ੍ਰੀ ਕਲੀਨਰ ਪਏ ਨੇ। ਉਸ ਤੋਂ ਬਾਅਦ 855 ਦੀਆਂ ਪਈਆਂ ਨੇ ਆਪਣਾ ਰੇਡੀਏਟਰ ਦੀਆਂ ਸ਼ੀਲਡਾਂ, ਕੈਸਟਰੋਲ ਦਾ ਆਇਲ, ਸਾਰਾ ਆਇਲ ਆਪਣੇ ਕੋਲ ਤਕਰੀਬਨ ਤਕਰੀਬਨ ਸਾਰੀਆਂ ਵੈਰਾਈਟੀਆਂ ਹੀ ਹੈਗੀਆਂ।
ਆਹ ਹੋ ਗਈਆਂ ਝੀਰਾ ਦੀਆਂ ਜਿਹੜੀਆਂ ਓਰੀਜਨਲ ਹੁਣ ਨਾਲ ਲਾ ਕੇ ਕਲੱਚ ਪਲੇਟਾਂ ਆਉਣ ਲੱਗ ਗਈਆਂ ਟਰੈਕਟਰਾਂ ਨੂੰ। ਸਾਰੇ ਟਰੈਕਟਰਾਂ 'ਚ ਝੀਰਾ ਦੀਆਂ ਕਲੱਚ ਪਲੇਟਾਂ ਅਵੇਲੇਬਲ ਆ। ਆਹ ਝੀਰਾ ਦੀ ਤੁਹਾਨੂੰ ਆਪਾਂ ਉਹ ਦਿਖਾਈ ਤੀ ਆਪਣੀ fly wheel kit pressure plate ਵਾਲੀ। ਉਸ ਤੋਂ ਬਾਅਦ ਤੇਲ ਸਾਰੀ ਕੰਪਨੀ ਦੇ ਓਰੀਜਨਲ ਪਏ ਆ। ਮਹਿੰਦਰਾ ਦੇ ਆ ਟਰੈਕਟਰ, ਮਹਿੰਦਰਾ ਦੇ ਜਿਹੜੇ ਜੀ ਆਪਣਾ ਆਪਾਂ ਅਸੈਸਰੀ ਲਾਉਂਦੇ, ਓਰੀਜਨਲ ਜੈਨੂਅਨ ਪਈ ਆ ਕਿੱਟ। ਸਵਰਾਜ ਟਰੈਕਟਰ ਦਾ ਓਰੀਜਨਲ ਐਕਸਲ ਪਿਆ। ਆਹ ਹੋ ਗਈਆਂ JCB ਦਾ ਸਮਾਨ ਆ ਗਿਆ, JCB ਦੇ ਪੈਪ ਹੋ ਗਏ, JCB ਦੇ ਦੰਦੇ ਹੋ ਗਏ, ਕੈਟ ਦੀ ਬਾਕਟ ਕਿੱਟ ਹੋ ਗਈ। ਉਸ ਤੋਂ ਬਾਅਦ ਫਾਰਮ ਟਰੈਕ 320 ਦਾ ਜਿਹੜਾ ਆਪਣਾ ਬੈਟਰੀ ਬਾਕਸ ਓਰੀਜਨਲ, ਉਹ ਵੀ ਪਿਆ, ਹੁੱਕਾਂ ਪਈਆਂ। ਆਹ ਕੈਟ ਮਸ਼ੀਨ ਦੇ ਪੈਪ ਨੇ ਸਾਰੇ। ਆਹ ਪ੍ਰੀ ਕਲੀਨਰ 6 ਇੰਚੀ, 9 ਇੰਚੀ ਸਾਰੇ ਮਿਲਣਗੇ। ਉਸ ਤੋਂ ਬਾਅਦ ਆ ਜਾਂਦੀ ਹੈ ਨਟ ਬੋਲਟਾਂ ਦੀ ਵੈਰਾਈਟੀ, ਸਟੀਅਰਿੰਗ ਵੀਲ ਅਸੈਸਰੀ ਆ ਜਾਂਦੀ ਹੈ, ਸਟੀਲ ਦੇ ਸਟੀਅਰਿੰਗ ਵੀਲ, ਸਟਿੱਕਰ ਤਕਰੀਬਨ ਤਕਰੀਬਨ ਆਪਣੇ ਕੋਲੇ ਸਾਰੇ ਟਰੈਕਟਰਾਂ ਦੇ ਅਵੇਲੇਬਲ ਆ। ਆਹ ਨਟ ਬੋਲਟ ਆ ਗਏ, ਟਾਈ ਰੋਡ ਐਂਡ ਆ ਗਏ, ਟਾਈ ਰੋਡ ਐਂਡ ਵੀ ਸਾਰਿਆਂ ਦੇ ਹੈਗੇ ਆ ਆਪਣੇ ਕੋਲ। ਉਸ ਤੋਂ ਬਾਅਦ ਸਲਾਂਸਰ ਚੈਨ ਆ ਜਾਂਦੇ ਆ, ਭੱਠੀਆਂ ਭੁੱਠੀਆਂ ਦੇ ਬੋਲਟ ਆ ਗਏ, ਕਲੰਪ ਆ ਗਏ, ਆਇਲ ਪ੍ਰੈਸ਼ਰ ਪਾਈਪਾਂ, ਸ਼ੀਸ਼ੇ ਹੋ ਗਏ, ਤੇਲ ਦੀਆਂ ਵੈਰਾਈਟੀਆਂ ਸਾਰੀਆਂ। ਉਸ ਤੋਂ ਬਾਅਦ ਆ ਜਾਂਦਾ ਆਪਣੇ ਕੋਲੇ ਮਹਿੰਦਰਾ ਦਾ ਜੈਨੂਅਨ ਸਮਾਨ ਤੇ ਹਾਲੈਂਡ ਦਾ। ਮਹਿੰਦਰਾ ਦੇ ਜੈਨੂਅਨ ਸਮਾਨ ਪਿਆ। ਮਹਿੰਦਰਾ ਦਾ ਗੇਅਰ ਦਾ ਪਾਰਟ ਹੋ ਗਿਆ, ਸਰਵਿਸ ਕਿੱਟਾਂ ਹੋ ਗਈਆਂ, ਸਾਰਾ ਕੁਝ ਮਹਿੰਦਰਾ ਦਾ ਵੀ ਓਰੀਜਨਲ ਪਿਆ। ਟਾਈ ਰਾਡ ਐਂਡ ਹੋ ਗਏ, ਉਸ ਤੋਂ ਬਾਅਦ ਸੁਰਮੇ ਵਗੈਰਾ ਸਾਰਾ ਕੁਝ ਮਹਿੰਦਰਾ ਦਾ ਵੀ ਹੈਗਾ। ਆਹ ਨਿਊ ਹਾਲੈਂਡ ਟਰੈਕਟਰ ਦਾ ਸਮਾਨ ਆ। ਨਿਊ ਹਾਲੈਂਡ ਟਰੈਕਟਰ ਤੇ ਕਲੱਚ ਪਲੇਟ, ਪ੍ਰੈਸ਼ਰ ਪਲੇਟ ਵੀ ਆਪਣੇ ਕੋਲ ਤਕਰੀਬਨ ਸਾਰਾ ਕੁਝ ਹੀ ਹੈਗਾ। ਫਿਊਲ ਪੰਪ, ਰੈਗੂਲਰ ਆਈਟਮਾਂ ਤਕਰੀਬਨ ਤਕਰੀਬਨ ਸਾਰੀਆਂ ਹੀ ਹੈਗੀਆਂ। ਜਿਹੜੀ ਡਬਲ ਕਲਰ PTO shaft ਦੀ ਸੀਲ ਹੁੰਦੀ ਆ, ਉਹ ਵੀ ਹੈਗੀ ਆ। ਆ ਮਹਿੰਦਰਾ ਦੇ ਪਾਵਰ ਸਟੀਅਰਿੰਗ ਦੇ ਪਾਈਪਾਂ ਪੂਪਾਂ ਸਾਰਾ ਹੈਗਾ। ਉਸ ਤੋਂ ਬਾਅਦ ਯੂਰੋ 2 ਦਾ ਮਾਲ, ਯੂਰੋ 2 ਦੇ ਫਿਲਟਰ ਆਮ ਨਹੀਂ ਮਿਲਦੇ, ਯੂਰੋ 2 ਦੇ ਫਿਲਟਰ ਆਪਣੇ ਕੋਲ ਅਵੇਲੇਬਲ ਨੇ। ਐਮ ਸੀਲ ਆ ਮਹਿੰਦਰਾ ਦੀ ਜੈਨੂਅਨ ਕਲੱਚ ਪਲੇਟਾਂ ਹੋ ਗਈਆਂ ਜੀ, ਵਾਸ਼ਰਾਂ ਵੂਸ਼ਰਾਂ, ਏਅਰ ਫਿਲਟਰ ਓਰੀਜਨਲ, ਜਿਹੜਾ ਅੱਜ ਕੱਲ੍ਹ ਤਕਰੀਬਨ ਨਵੇਂ ਮਾਡਲ ਸਵਰਾਜ ਨੂੰ ਲੱਗ ਕੇ ਆਉਂਦਾ, ਆਹ ਵਾਲੀ ਚੀਜ਼, ਇਹ ਵੀ ਅਵੇਲੇਬਲ ਆ। ਆਹ ਮਹਿੰਦਰਾ ਦੀ ਓਰੀਜਨਲ ਫਿਲਟਰ ਕਿੱਟਾਂ, ਆਹ ਪ੍ਰੈਸ਼ਰ ਪਲੇਟ, ਆਹ JCB ਦੀ ਸਲਾਂਸਰ ਭੱਠੀ। ਸਲਾਂਸਰ ਤਕਰੀਬਨ ਸਾਰੇ ਟਰੈਕਟਰਾਂ ਦੇ ਹੈਗੇ, JCB ਦੇ ਹੈਗੇ ਆ। ਆਹ ਹੋ ਗਿਆ ਏਅਰ ਕਲੀਨਰ 855, JCB ਦਾ ਸਪੈਸ਼ਲ ਗਰੀਸ ਵੀ ਹੈਗਾ, ਦੂਜਾ ਵੀ ਹੈਗਾ। ਤੇ ਆਇਲ ਆਪਣੇ ਕੋਲ ਤਕਰੀਬਨ ਸਾਰੀਆਂ ਵੈਰਾਈਟੀਆਂ ਨੇ। ਆਹ ਵੀ JCB ਦਾ ਸਮਾਨ ਆ ਗਿਆ ਸਾਰਾ, JCB ਦੇ ਏਅਰ ਫਿਲਟਰ ਤੇ ਸਟ੍ਰੇਨਰ ਸਟੂਨਰ, ਟਿੱਕੀਆਂ ਟੁੱਕੀਆਂ, ਜਿੰਨਾ ਵੀ JCB ਦਾ ਰੈਗੂਲਰ ਆਈਟਮ ਲੱਗਦੀ ਹੈ, ਸਾਰੀ ਪਈ ਆ। ਕਰਾਊਨ ਸਟਾਰ ਕਿੱਟ ਤੱਕ ਪਈ ਹੈ JCB ਦੀ। ਮੇਨ ਪਿੰਨ ਹੋ ਗਈ, JCB ਦੇ ਪਲਾਂਟਰੀ ਗੇਅਰ ਮਗਰਲਾ ਸਮਾਨ ਹੋ ਗਿਆ, ਬ੍ਰੇਕਾਂ ਬਰੂਕਾਂ, A to Z ਸਮਾਨ ਪਿਆ, ਬੁਸ਼ ਬਾਸ਼ ਹੋ ਗਏ। ਜਿਹੜੀ ਰੈਗੂਲਰ ਆਈਟਮ ਆਪਣੇ ਕੋਲ ਲੱਗਦੀ ਸਾਰੀ ਪਈ ਹੈ। JCB ਦੇ ਟੋਟਲ ਪਾਈਪ ਪਏ ਆ ਸਾਰੇ ਤਰ੍ਹਾਂ ਦੇ। ਕੋਈ ਆਈਟਮ ਸ਼ਾਰਟ ਵੀ ਹੁੰਦੀ ਹੈ, ਇਹੋ ਜਿਹੀ ਗੱਲ ਨਹੀਂ ਵੀ ਆਪਾਂ ਹਰੇਕ ਆਈਟਮ ਰੱਖ ਲਾਂਗੇ। ਕਿਸੇ ਵੀ ਦੁਕਾਨਦਾਰ ਤੋਂ ਕੋਈ ਆਈਟਮ ਨਹੀਂ ਪੂਰੀ ਵੀ ਹੁੰਦੀ। ਆ JCB ਦੇ ਲੀਵਰਾਂ ਦੇ ਐਂਡ ਹੋ ਗਿਆ, ਸਲੀਵ ਹੋ ਗਏ, ਟਰਾਂਸਮਿਸ਼ਨ ਫਿਲਟਰ ਹੋ ਗਿਆ, ਆਹ ਸਟੈਬਲਾਈਜ਼ਰ ਹੋ ਗਏ, ਸਟੈਬਲਾਈਜ਼ਰ ਦੇ ਚਿਕ ਨਟ ਹੋ ਗਏ ਹਨਾ, ਤੇ ਆਹ ਬੁਸ਼ ਹੋ ਗਏ ਮੂਹਰੇ ਲੋਡਰ ਦੀਆਂ ਪਿੰਨਾਂ ਦੇ, ਕਿੰਗ ਪਿੰਨਾਂ ਦਾ ਸਾਰਾ ਸਮਾਨ ਹੁੰਦਾ ਹੈ। JCB ਥੋੜ੍ਹੀ ਬਹੁਤੀ ਅਸੈਸਰੀ ਵੀ ਰੱਖਦੇ ਆ, ਜਿਵੇਂ ਕਿ ਉਹ ਲਾਈਕ ਆ ਗਰਿੱਲਾਂ, ਸਟਿੱਕਰ ਸਾਰੇ ਟਰੈਕਟਰਾਂ ਦੇ ਹੀ ਪਏ ਆ।
ਉਸ ਤੋਂ ਬਾਅਦ ਆ ਮੈਸੀ ਦਾ ਜੈਨੂਅਨ ਪਾਰਟ, ਰੈਗੂਲਰ ਆਈਟਮ ਸਾਰੀ ਪਈ ਹੈ, ਸਟਾਰ ਕਿੱਟ ਤੇ ਲੈ ਕੇ ਸੀਲਾਂ ਤੱਕ, ਬ੍ਰੇਕਾਂ ਤੱਕ ਸਾਰਾ ਸਮਾਨ ਪਿਆ। ਕਲੱਚ ਪਲੇਟਾਂ, ਫਿੰਗਰ ਕਿੱਟਾਂ, ਕਲੱਚ ਬੈਰਿੰਗ ਕਿਆ, ਗੇਅਰ ਦਾ ਸਮਾਨ, ਮਗਰਲੇ ਚੱਕਿਆਂ ਦਾ ਸਮਾਨ। ਉਸ ਤੋਂ ਬਾਅਦ ਇਹਦੇ ਮੈਸੀ ਦੀ ਜਿਹੜੀਆਂ ਸਲੀਬਾਂ ਵਗੈਰਾ ਲੱਗਦੀਆਂ ਨੇ, ਉਹ ਵੀ ਪਈਆਂ ਨੇ ਆਪਣੇ ਕੋਲ। ਡਬਲ ਕਾਲਰ 'ਚ ਸੀਲਾਂ ਪੈਂਦੀਆਂ ਨੇ, ਮੇਨ ਮਹਿੰਗੀ ਹੁੰਦੀਆਂ, ਮਗਰਲੇ ਚੱਕੇ ਦੀਆਂ ਵੀ ਸਾਰੀਆਂ ਪਈਆਂ, ਫਲੋਟ ਵਗੈਰਾ ਵੀ ਪਏ ਨੇ। ਆਹ ਫਿਰ ਤੇ JCB ਦਾ ਸਮਾਨ ਆ ਜਾਂਦਾ। JCB ਦੇ ਸਮਾਨ ਦੀ ਤਕਰੀਬਨ ਤਕਰੀਬਨ ਆਈਟਮ ਪੂਰੀ ਹੈਗੀ ਉਹ ਆਪਣੇ ਕੋਲ। ਪਿਨੀਅਨਾਂ ਦੇ ਬੈਰਿੰਗ ਬੂਰਿੰਗ, ਇਲੈਕਟ੍ਰੋਨਿਕ ਦੇ ਰਿਲੇ ਨੂੰ ਆ ਜਿਹੜੀਆਂ ਅੱਗੇ ਪਿੱਛੇ ਡੰਡੀ ਡੁੰਡੀ, ਤਕਰੀਬਨ ਲੌਕ ਲੂਕ ਤਾਕੀਆਂ ਦੇ ਹਨਾ, ਸਾਰੇ ਹੈਗੇ ਆ। ਆਹ ਏਅਰ ਫਿਲਟਰ ਯੂਰੋ 2 ਦੇ ਆ ਗਏ, ਆਹ ਫਿਲ ਪ੍ਰੋ ਦੇ ਆ ਗਏ। ਉਸ ਤੋਂ ਬਾਅਦ ਏਅਰ ਕਲੀਨਰ ਤੇ ਜੈਨ ਆ ਗਏ ਸਾਰੇ ਟਰੈਕਟਰਾਂ ਦੇ। ਜੇ ਕਿਸੇ ਸੱਜਣ ਮਿੱਤਰ ਨੂੰ ਪੁਰਾਣੀ ਸੈਲਫ ਸੁਲਫ ਚਾਹੀਦੀ ਹੁੰਦੀ ਆ, ਅਲਟਰਨੇਟਰ, ਉਹ ਵੀ ਹੁੰਦੇ ਨੇ ਆਪਣੇ ਕੋਲੇ। ਤੇ ਆਹ ਹੌਸ ਪਾਈਪ ਆ ਗਏ, ਆਹ ਟਰੈਕਟਰ ਦੇ ਸਪਰੇਅ ਪੇਂਟ ਆ ਗਏ, ਆਹ ਜਿਹੜੇ JCB ਦੇ ਵਿੱਚ ਸਸਤੇ ਵਾਲੇ ਬੈਰਿੰਗ ਲੱਗਦੇ ਉਹ ਪਏ ਆ, ਗਰੀਸਾਂ ਹੋ ਗਈਆਂ, ਟਰਬੋ ਵਾਲੇ ਪਾਈਪ ਹੋ ਗਏ, ਹੌਸ ਪਾਈਪ ਹੋ ਗਏ ਸਾਰੇ, ਸਪਰਿੰਗ ਬ੍ਰੇਕਾਂ ਬਰੂਕਾਂ ਦੇ, ਕਲੱਚ ਪੈਡਲਾਂ ਦੇ। ਆਹ ਟਰੈਕਟਰਾਂ ਦੀਆਂ ਸਲੀਬਾਂ ਮਹਿੰਦਰਾ, DI, Swaraj, Sonalika ਦੀਆਂ ਜਿੱਦਾਂ ਲੱਗਦੀਆਂ ਨੇ। ਆਹ ਵਿੱਚ ਕੱਪ ਕੁੱਪ, ਢੱਕਣ ਢੁੱਕਣ ਹੋ ਗਏ ਤੇ ਰੋਲ ਸਵਰਾਜਾਂ ਦੀਆਂ ਪਾਈਪਾਂ ਪੂਪਾਂ ਸਾਰਾ ਤਕਰੀਬਨ ਹੈਗਾ। ਬੈਰਿੰਗਾਂ ਦੀ ਵੈਰਾਈਟੀ ਬਹੁਤ ਆ। ਬੈਰਿੰਗ ਤਾਂ ਵੀਰੇ ਪੂਰਾ ਹੁੰਦਾ ਹੀ ਨਹੀਂ ਕਦੇ ਵੀ, ਨਾਲੇ ਸੀਲਾਂ। ਬੈਰਿੰਗ ਆਹ ਹੋ ਗਏ। ਉਸ ਤੋਂ ਬਾਅਦ ਵਿੱਚ ਬਲੈਰੋ ਬਲੂਰੋ ਆਪਣੇ ਕੋਲ ਰੱਖਣ ਕਰਕੇ ਆਪਾਂ ਸਮਾਨ ਰੱਖਿਆ, ਟੈਂਕੀਆਂ ਦੇ ਢੱਕਣ, ਰਿੰਗ ਟਰੈਕਟਰਾਂ ਦੇ, ਸਲੀਬਾਂ, ਪਿਸਟਨ। ਉਸ ਤੋਂ ਬਾਅਦ ਜਿਹੜੀਆਂ ਲਿਫਟ ਵਾਲੀਆਂ ਪਾਈਪਾਂ, RTBਆਂ, ਸਾਰਾ ਸਮਾਨ, ਪਿਸਟਨ ਪੁਸਟਨ ਸਾਰੇ ਟਰੈਕਟਰਾਂ ਜਿਹੜੇ ਮੇਨ ਲੱਗਦੇ, ਸਵਰਾਜ, ਮਹਿੰਦਰਾ ਹੋ ਗਿਆ, ਫਾਰਮ ਟਰੈਕ ਹੋ ਗਿਆ, ਇਹ ਟਰੈਕਟਰਾਂ ਦੇ ਸਮਾਨ ਅਵੇਲੇਬਲ ਆ। ਆਹ ਹੁਣ ਬ੍ਰੇਕਾਂ ਦੀ ਫੋਰਡ ਦੀਆਂ ਸ਼ੋਅ ਕਿੱਟਾਂ ਹੋ ਗਈਆਂ, ਬ੍ਰੇਕ ਲੈਦਰ ਸੋਨਾਲੀਕਾ ਦੇ ਹੋ ਗਏ, ਕਲੱਚ ਪਲੇਟਾਂ ਜਿਹੜੀਆਂ ਆਮ ਲੱਗਦੀਆਂ ਨੇ ਛੋਟੇ ਟਰੈਕਟਰਾਂ ਦੇ ਪੁਰਾਣੇ 'ਚ ਰੈਗੂਲਰ, ਗੁੱਲੀਆਂ ਤੇ ਹੌਸ ਪਾਈਪ, JCB ਦੇ ਦੰਦੇ, ਸਾਰਾ ਕੁਝ ਹੈਗਾ। ਮੀਟਰ ਹੋ ਗਏ ਸਾਰੇ ਟਰੈਕਟਰਾਂ ਦੇ, ਕਲੱਚ ਬੈਰਿੰਗ ਹੋ ਗਏ ਆਪਣੇ ਕੋਲੇ। ਤੇ ਉਸ ਤੋਂ ਬਾਅਦ ਆਹ ਸਪੀਡੋਮੀਟਰ ਕੇਬਲਾਂ ਹੋ ਗਈਆਂ, ਚੋਕ ਵਾਲੀਆਂ ਕੇਬਲਾਂ ਹੋ ਗਈਆਂ ਟਰੈਕਟਰਾਂ ਦੀਆਂ, ਬ੍ਰੇਕ ਬੂਟ ਹੋ ਗਏ ਤੇ ਸਲੀਬਾਂ ਦੇ, ਇੰਜਣ ਦੇ ਸਲੀਬ ਦੇ ਰਿੰਗ ਹੋ ਗਏ। ਆਹ ਇੰਟਰ DI ਦੇ ਜਿਹੜੇ ਕੜੇ ਵਗੈਰਾ ਲੱਗਦੇ ਨੇ ਗੇਅਰ ਦੇ, ਉਹ ਹੋ ਗਏ, ਗੋਲੀਆਂ ਹੋ ਗਏ, ਲਿੰਕਾਂ ਦੀਆਂ ਲੱਪੇ ਹੋ ਗਏ, ਫਰੰਟ ਹਿੱਸੇ ਦੇ ਬੂਸ਼ ਹੋ ਗਏ ਮਹਿੰਦਰਾ, DI, Swaraj ਦੇ, ਤੇ ਫਰੰਟ ਹਿੱਸੇ ਦੇ ਜਿਹੜੇ ਮੂਹਰੇ ਵਾਲੇ ਨਟ ਹੁੰਦੇ ਨੇ ਉਹ ਹੋ ਗਏ ਸਾਰੇ ਤਕਰੀਬਨ। ਆਹ ਹੋ ਗਈਆਂ ਆਪਣੀਆਂ ਸਾਰੇ ਟਰੈਕਟਰਾਂ ਦੀਆਂ ਵਿੱਚ JCB ਦੀਆਂ ਫੈਨ ਬੈਲਟਾਂ। ਆਹ ਹੋ ਗਈਆਂ ਰੇਸਾਂ ਟਰੈਕਟਰਾਂ ਦੀਆਂ ਸਾਰਿਆਂ ਦੀਆਂ। ਸੋ ਮੈਸੀ ਦੇ ਸਟਿੱਕਰ ਹੋ ਗਏ। ਜੇ ਕਿਸੇ ਸੱਜਣ ਮਿੱਤਰ ਨੇ ਕੋਈ ਟਰੈਕਟਰ ਦਾ ਸਮਾਨ ਲੈਣਾ, ਆਪਣੇ ਰੋਪੜ ਜ਼ਿਲ੍ਹੇ 'ਚ ਚੌਹਾਨ ਟਰੈਕਟਰ ਚਮਕੌਰ ਸਾਹਿਬ ਵਰਕਸ ਆਪਣੀ ਸ਼ਾਪ ਆ। ਆਪਣਾ ਟਰੈਕਟਰ ਸੇਲ, ਪਰਚੇਜ਼, ਰਿਪੇਅਰ ਤੇ ਆਪਣਾ ਮਕੈਨਿਕੀ ਦਾ ਕੰਮ ਆ। ਆਹ PTO liver ਹੋ ਗਏ DI ਦੇ, ਇਹ ਆਮ ਟੁੱਟ ਜਾਂਦੇ ਨੇ ਉੱਥੋਂ। ਹਾਲੈਂਡ ਦੀਆਂ ਫਿਲਟਰ ਕਿੱਟਾਂ ਵਗੈਰਾ, ਬੈਰਿੰਗ ਵਗੈਰਾ ਸਾਰੇ ਹੁੰਦੇ ਆ ਆਪਣੇ ਕੋਲ। ਉਸ ਤੋਂ ਬਾਅਦ ਜੇ ਕਿਸੇ ਵੀਰ ਨੇ, ਸੱਜਣ ਮਿੱਤਰ ਨੇ ਕੋਈ ਚੀਜ਼ ਹੋਰ ਲੈਣੀ ਹੁੰਦੀ ਆ, ਆਪਾਂ ਆਰਡਰ ਤੇ ਰੈਡੀ ਕਰਵਾ ਕੇ ਮੰਗਵਾ ਕੇ ਵੀ ਦਿੰਦੇ ਆ। ਅਸੈਸਰੀ ਪਾਰਟ ਦੀ ਵੀ ਤਕਰੀਬਨ ਹੁਣ ਸਲਾਹ ਬਣ ਰਹੀ ਹੈ ਰੱਖਣ ਦੀ। ਤੇ 5 ਕਿਲੋ ਵਾਲੀ ਗਰੀਸ ਗਨ ਹੁੰਦੀ ਆ।
JCB ਦੇ ਕਿੰਗ ਪਿੰਨਾਂ ਵਗੈਰਾ ਪਈਆਂ, ਕੜੇ, ਉਸ ਤੋਂ ਬਾਅਦ ਉਹਦੀ ਮਗਰਲੇ ਹੱਬ ਹੋਊਗੀ। ਆਹ JCB ਦੇ ਅਤੇ ਆਪਣਾ ਜਿਹੜੀ ਆਪਣਾ ਫਾਰਮ ਟਰੈਕ ਦੀ LED ਲਾਈਟਾਂ ਆ ਗਈਆਂ, ਇਹ ਆਪਣੇ ਕੋਲ ਸਾਰੀਆਂ ਤਕਰੀਬਨ ਪਈਆਂ ਨੇ, ਵਿੱਚ LED, ਵਿੱਚੇ ਫਰੰਟ ਲਾਈਟਾਂ, ਸਪਰੇਅ ਪੇਂਟ, ਲੌਕ ਵਗੈਰਾ ਸਾਰਾ ਕੁਝ ਹੀ ਹੁੰਦਾ ਆਪਣੇ ਕੋਲ। ਇੱਕ ਵਾਰੀ ਜ਼ਰੂਰ ਵਿਜ਼ਿਟ ਕਰਿਓ ਜੀ, ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ, ਸ਼ੇਅਰ ਕਰ ਦਿਆ ਕਰੋ। ਇੱਕ ਆਪਣੇ ਕੋਲ ਨਿਊ ਹਾਲੈਂਡ ਦੀ ਸਪੈਸ਼ਲ ਚੀਜ਼, ਜਿਹੜੀ ਮਗਰ ਐਡੀਸ਼ਨਾਂ ਦੀ ਹਵਾ ਕੱਢਣ ਲਈ ਹੁੰਦੀ ਆ, ਇਹ ਵੀ ਅਵੇਲੇਬਲ ਹੁੰਦੀ ਆ। ਬਾਕੀ ਜੇ ਕਿਸੇ ਨੂੰ ਕੋਈ ਵੀ ਅਸੈਸਰੀ ਪਾਰਟ ਚਾਹੀਦਾ, ਆਰਡਰ ਕਰਕੇ ਆਪਣੇ ਕੋਲੋਂ ਮੰਗਵਾ ਸਕਦੇ ਆ। ਹੌਲੀ ਹੌਲੀ ਆਪਣਾ ਅਸੈਸਰੀ ਦਾ ਕੰਮ ਕਰਨ ਦੀ ਤਕਰੀਬਨ ਤਕਰੀਬਨ ਸਲਾਹ ਬਣ ਰਹੀ ਆ ਉਹ। ਬਾਕੀ ਆਪਣਾ ਟਰੈਕਟਰ ਸੇਲ ਪਰਚੇਜ਼ ਲਈ ਵੀਰੇ ਮਿਲਿਆ ਕਰੋ। ਆਪਣੇ ਕੋਲ 20-25 ਟਰੈਕਟਰ ਤਕਰੀਬਨ ਸਟਾਕ ਦੇ ਵਿੱਚ ਖੜ੍ਹੇ ਹੁੰਦੇ ਆ। ਹੁਣ ਵੀ 20-25 ਟਰੈਕਟਰ ਸਟਾਕ ਦੇ ਵਿੱਚ ਹੈਗੇ ਆ। ਤੇ ਜੇ ਕਿਸੇ ਟਰੈਕਟਰ ਦੀ ਸਪੈਸ਼ਲ ਡਿਮਾਂਡ ਹੁੰਦੀ ਆ, ਆਪਾਂ ਉਹ ਵੀ ਅਰੇਂਜ ਕਰ ਦਿੰਦੇ ਆ। ਬਾਕੀ ਤੁਸੀਂ ਤਕਰੀਬਨ ਤਾਂ ਜਾਣਦੇ ਹੀ ਹੋਵੋਗੇ ਚਮਕੌਰ ਸਾਹਿਬ ਬਿੱਲੂ ਮਕੈਨਿਕ ਟਰੈਕਟਰਾਂ ਵਾਲੇ। ਓਕੇ ਜੀ, ਧੰਨਵਾਦ। ਵੀਡੀਓ ਨੂੰ ਸ਼ੇਅਰ ਤੇ ਕਮੈਂਟ ਵਧੀਆ ਵਧੀਆ ਕਰ ਦਿਓ। ਜੇ ਕਿਸੇ ਚੀਜ਼ ਦੀ ਸੱਜਣ ਮਿੱਤਰ ਨੂੰ ਲੋੜ ਹੈ, ਕਮੈਂਟਾਂ 'ਚ ਪੁੱਛ ਸਕਦਾ, ਨਹੀਂ ਡਿਸਕ੍ਰਿਪਸ਼ਨ 'ਚ ਨੀਚੇ ਆਪਣਾ ਨੰਬਰ ਦਿੱਤਾ ਹੋਊਗਾ, ਕਾਲ ਕਰਕੇ ਗੱਲ ਕਰ ਸਕਦਾ। ਤੇਲ ਦੀ ਵੈਰਾਈਟੀ ਸਾਰੀ ਆ, ਵੈਟ ਬ੍ਰੇਕ ਹੋ ਗਿਆ, ਇੰਜਨ ਆਇਲ 'ਚ 20 40, 15 40, 80 W 90 ਹੋ ਗਏ। ਆਪਣੇ ਕੋਲ ਜਿਹੜੇ ਪਿੱਛੇ ਵਾਲੇ ਹਿੱਸੇ ਹੁੰਦੇ ਆ, OIB ਟਰਾਂਸਫਲੂਇਡ JCB ਦਾ 140 ਨੰਬਰ, 90 ਨੰਬਰ ਸਾਰੇ ਹੈਗੇ ਆ।